ਸੋ ਮੈਂ ਬੇਨਤੀ ਕਰਾਂ ਡਾਕਟਰ ਮੱਖਣ ਸਿੰਘ ਜੀ, ਸਾਬਕਾ ਡਿਪਟੀ ਡਾਇਰੈਕਟਰ, ਸਾਡੇ ਲੋਕ ਸਭਾ ਦੇ ਕੈਂਡੀਡੇਟ ਡਾਕਟਰ ਮੱਖਣ ਸਿੰਘ ਜੀ।
ਹਾਂ ਭਾਈ, ਇੱਧਰ ਆਓ ਫਿਰ ਕਰਕੇ। ਲੈ ਬੱਚਿਓ, ਗੱਲ ਸੁਣੋ। ਉਹ ਬੱਚਿਓ, ਦੇਖੋ, ਗੱਲ ਸੁਣੋ। ਆਹ ਦੋ ਡੱਬੇ ਲੱਡੂਆਂ ਦੇ ਪਏ ਨੇ, ਖਾਣੇ ਤੁਸੀਂ? ਤੁਹਾਡੇ ਵਾਸਤੇ ਲੈ ਕੇ ਆਂਦੇ ਆ, ਬਾਕੀਆਂ ਨੂੰ ਇੱਕ ਇੱਕ, ਤੁਹਾਨੂੰ ਤਿੰਨ ਤਿੰਨ, ਠੀਕ ਹੈ ਨਾ? 10 ਮਿੰਟ ਚੁੱਪ ਕਰਕੇ ਬੈਠਣਾ ਸਾਰਿਆਂ ਨੇ, ਓਕੇ? ਕਿਸੇ ਬੱਚੇ ਨੂੰ ਬੋਲਣਾ ਨਹੀਂ। ਪਿੰਡ ਮੰਗਵਾਲ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾ ਰਹੇ ਵਿਧਾਨ ਸਭਾ ਹਲਕਾ sangrur ਦੀ ਟੀਮ, ਸਾਡੇ ਇੱਥੋਂ ਦੇ ਪ੍ਰਧਾਨ ਦਰਸ਼ਨ ਸਿੰਘ ਜੀ ਨਿਜ਼ਾਮਪੁਰ ਤੇ ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਜਗਕੌਰ ਸਿੰਘ ਜੀ ਵੀਰ, ਸਾਡੇ ਕਲਾਕਾਰ ਬੱਚੇ ਬੱਚੀਆਂ, ਸਾਡੀ ਬੇਟੀ ਮਨੀ, ਮਨੀ ਰਾਬੀ ਤੇ ਬੇਟਾ ਦਰਸ਼ਨ ਸਿੰਘ ਕਪਿਆਲ, ਸਾਡੇ ਨੰਨੇ ਮੁੰਨੇ ਕਲਾਕਾਰ ਬੱਚੇ ਜੋ ਸਾਡੇ ਗੁਰਮੀਤ ਸਿੰਘ ਰੰਗੀਲਾ ਜੀ ਤੇ ਸਰਦਾਰ ਕਰਨੈਲ ਸਿੰਘ ਦੀ ਅਗਵਾਈ ਵਿੱਚ ਕੰਮ ਕਰ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਸਾਥੀ, ਸਰਦਾਰ ਸਤਗੁਰ ਸਿੰਘ ਜੀ ਕੌਰੀਆਂ, ਨਿਰਮਲ ਸਿੰਘ ਜੀ ਮੱਟੂ, ਸਤਚਰਨ ਸਿੰਘ ਜੀ ਖਜ਼ਾਨਚੀ, ਸਰਦਾਰ ਸੁਰਜੀਤ ਸਿੰਘ ਈਓ, ਸਰਦਾਰ ਗੁਰਮੀਤ ਸਿੰਘ ਜੇਈ, ਸਰਦਾਰ ਗੁਰਮੇਲ ਸਿੰਘ ਰੰਗੀਲਾ ਜੀ, ਹੰਸਰਾਜ ਭਵਾਨੀਗੜ੍ਹ, ਗੁਰਦੇਵ ਸਿੰਘ ਘਾਵੜਾ, ਸੁਰਜੀਤ ਸਿੰਘ, ਅਵਤਾਰ ਸਿੰਘ, ਲਾਭ ਸਿੰਘ, ਕਰਨੈਲ ਸਿੰਘ, ਜੋਗਿੰਦਰ ਸਿੰਘ ਖਾਲਸਾ ਜੀ, XAR, ਸਰਦਾਰ ਹਰਮੇਲ ਸਿੰਘ ਜੀ SDO ਸਾਹਿਬ ਤੇ ਸਾਥੀ ਪਵਿੱਤਰ ਸਿੰਘ ਜੀ ਤੇ ਹੋਰ ਵੀ ਜਿੰਨੇ ਤੁਸੀਂ ਭੈਣ ਭਰਾ ਆਏ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਤਿਕਾਰਯੋਗ ਦੋਸਤੋ, ਅੱਜ ਭਾਰਤ ਦੀ ਧਰਤੀ ਦੇ ਉੱਤੇ ਅੱਜ ਇੱਥੇ ਇੱਕ ਬਹੁਤ ਵੱਡੀ ਜੰਗ 2024 ਦੇ ਵਿੱਚ ਕੁੱਲੀਆਂ ਵਿੱਚ ਰਹਿਣ ਵਾਲਿਆਂ ਤੇ ਮਹਿਲਾਂ ਦੇ ਵਿੱਚ ਰਹਿਣ ਵਾਲਿਆਂ ਦੇ ਵਿਚਕਾਰ ਹੋ ਰਹੀ ਹੈ।
ਅੱਜ ਇਹ ਜੰਗ ਤੁਹਾਡੇ ਗਰੀਬਾਂ, ਮਜ਼ਦੂਰਾਂ ਤੇ ਸਰਮਾਏਦਾਰਾਂ ਦੇ ਵਿਚਕਾਰ ਹੋ ਰਹੀ ਹੈ। ਅੱਜ ਇਹ ਜੰਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਮੰਨਣ ਵਾਲਿਆਂ ਦੇ ਵਿਚਕਾਰ ਤੇ ਮਨੂਵਾਦ ਦੇ ਵਿਚਕਾਰ ਹੋ ਰਹੀ ਹੈ। ਇਹ ਜੰਗ ਬੜੀ ਅਹਿਮ ਹੈ। ਮੈਂ ਸਮਝਦਾ, ਭਾਰਤ ਦੇ ਬੁੱਧੀਜੀਵੀ ਸਮਝਦੇ ਆ, ਭਾਰਤ ਦੇ ਧਰਮ ਨਿਰਪੱਖ ਲੋਕ ਸਮਝਦੇ ਆ, ਭਾਰਤ ਦੇ ਇਨਸਾਫ ਪਸੰਦ ਲੋਕ ਸਮਝਦੇ ਆ ਕਿ ਇਹ ਲੜਾਈ ਸ਼ਾਇਦ ਆਖਰੀ ਲੜਾਈ ਹੈ। ਇਹ ਲੜਾਈ ਇੰਨੀ ਅਹਿਮ ਲੜਾਈ ਹੈ ਕਿ ਅਗਰ ਅਸੀਂ ਨਾ ਸੰਭਲੇ, ਅਗਰ ਅਸੀਂ ਨਾ ਸੰਭਲੇ, ਅਗਰ ਅਸੀਂ ਸੁਚੇਤ ਨਾ ਹੋਏ, ਅਗਰ ਅਸੀਂ ਧਿਆਨ ਨਾ ਦਿੱਤਾ, ਤਾਂ ਅਸੀਂ ਸਾਰਾ ਕੁਝ ਆਪਣਾ ਲੁਟਾ ਬੈਠਾਂਗੇ। ਅਸੀਂ ਆਪਣਾ ਸਾਰਾ ਕੁਝ ਲੁਟਾ ਬੈਠਾਂਗੇ। ਇਸ ਲਈ ਤੁਹਾਡੇ ਚਰਨਾਂ ਵਿੱਚ ਮੈਂ ਤੇ ਮੇਰੀ ਆਹ ਸਮੁੱਚੀ ਟੀਮ, ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਸਾਥੀ, ਜੋ ਦਿਨ ਰਾਤ ਸੈਂਕੜੇ ਸਦੀਆਂ ਤੋਂ ਲੱਗੇ ਆ ਰਹੇ ਹੈ, ਸਾਡੇ ਰਹਿਬਰ ਲੱਗੇ ਆਏ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ, ਸਤਿਗੁਰੂ ਨਾਮਦੇਵ ਮਹਾਰਾਜ ਜੀ, ਸਤਿਗੁਰੂ ਨਾਮਦੇਵ, ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਦਸ਼ਮੇਸ਼ ਪਿਤਾ ਜੀ ਲੱਗੇ ਆਏ। ਇਹਨਾਂ ਰਹਿਬਰਾਂ ਦਾ ਮਿਸ਼ਨ ਆਹ ਜਿਹੜੀਆਂ ਤੁਹਾਡੀਆਂ ਅੱਗੇ ਮੈਂ ਕੁਝ ਚੰਦ ਤਸਵੀਰਾਂ ਪੇਸ਼ ਕਰ ਰਿਹਾ, ਇਹਨਾਂ ਨੂੰ ਧਿਆਨ ਨਾਲ ਦੇਖ ਲਓ, ਇਹਨਾਂ ਨੂੰ ਦਿਮਾਗ ਵਿੱਚ ਬਿਠਾ ਲਓ। ਅਗਰ ਸਾਡੀ ਜ਼ਿੰਦਗੀ ਸਵਾਰੀ ਹੈ, ਅਗਰ ਸਾਡੀ ਤਕਦੀਰ ਕਿਸੇ ਨੇ ਲਿਖੀ ਹੈ, ਅਗਰ ਇਹਨਾਂ ਗਰੀਬਾਂ ਮਜ਼ਦੂਰਾਂ ਮੁਹੱਲਿਆਂ ਦੇ ਵਿੱਚ, ਇਹਨਾਂ ਵਿਹੜਿਆਂ ਦੇ ਵਿੱਚ ਕਦੇ ਡਾਕਟਰ ਜੰਮੇ ਨੇ, ਇੱਥੇ ਡੀਸੀ ਜੰਮੇ ਨੇ, ਇੱਥੇ ਐਸਡੀਓ ਜੰਮੇ ਨੇ, ਇੱਥੇ ਜੱਜ ਇੰਜੀਨੀਅਰ ਜੰਮੇ ਆ, ਇੱਥੇ ਸੰਤਰੀ ਮੰਤਰੀ ਜੰਮੇ ਆ, ਇੱਥੇ ਮੁੱਖ ਮੰਤਰੀ ਜੰਮੇ ਆ, ਇੱਥੇ ਰਾਸ਼ਟਰਪਤੀ ਜੰਮੇ ਆ। ਤਾਂ ਆਪ ਜਿਹੜੇ ਸਾਡੇ ਰਹਿਬਰ ਨੇ, ਜਿਨ੍ਹਾਂ ਦੀਆਂ ਮੈਂ ਫੋਟੋਆਂ ਤੁਹਾਡੇ ਅੱਗੇ ਪੇਸ਼ ਕਰ ਰਿਹਾ, ਤਾਂ ਇਹਨਾਂ ਦੀ ਬਦੌਲਤ ਹੈ ਸਾਰਾ ਕੁਝ। ਦੋਸਤੋ, ਕੋਈ ਰੱਬ ਨਹੀਂ ਉੱਪਰੋਂ ਆਇਆ, ਕੋਈ ਰੱਬ ਨਹੀਂ ਉੱਪਰੋਂ ਆਇਆ ਤੁਹਾਡੇ ਲਈ। ਰੱਬ ਤਾਂ ਆਇਆ, ਉਹ ਸਤਿਗੁਰੂ ਰਵਿਦਾਸ ਮਹਾਰਾਜ ਆਇਆ, ਉਹਨੇ ਤੁਹਾਨੂੰ ਉਪਦੇਸ਼ ਦਿੱਤਾ ਸੀ, ਉਹ ਉਪਦੇਸ਼ ਅਸੀਂ ਮੰਨਿਆ ਨਹੀਂ। ਕੀ ਕਿਹਾ ਸਤਿਗੁਰੂ ਰਵਿਦਾਸ ਮਹਾਰਾਜ ਨੇ? ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ, ਛੋਟ ਬੜੇ ਸਭ ਬਸੇ, ਰਵਿਦਾਸ ਰਹੇ ਪ੍ਰਸੰਨ। ਪਰ ਅਸੀਂ ਬਾਦਲ ਦਾ, ਅਸੀਂ ਕੈਪਟਨ ਦਾ, ਅਸੀਂ ਕੇਜਰੀਵਾਲ ਦਾ, ਅਸੀਂ ਕਦੇ ਮੋਦੀ ਦਾ ਅੰਨ ਖਾ ਕੇ ਖੁਸ਼ ਹੁੰਦੇ ਰਹੇ। ਅਸੀਂ ਜੋ ਅੰਨ ਦੀ ਗੱਲ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੀਤੀ, ਅੰਨ ਦੇ ਅਸੀਂ ਆ ਕੇ ਖੜ੍ਹ ਗਏ, ਅਸੀਂ ਅੰਨ ਤੋਂ ਅੱਗੇ ਸੋਚਿਆ ਹੀ ਨਹੀਂ। ਅੰਨ ਦਾ ਮਤਲਬ ਸੀ ਅਣਖ, ਇੱਜ਼ਤ, ਮਾਣ, ਸਨਮਾਨ। ਅਣਖ ਦਾ ਮਤਲਬ ਸੀ ਰੋਟੀ, ਕੱਪੜਾ, ਮਕਾਨ। ਅਣਖ ਦਾ ਮਤਲਬ ਸੀ, ਅੰਨ ਦਾ ਮਤਲਬ ਸੀ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਵਿਹੜਿਆਂ ਦੇ ਵਿੱਚ, ਤੁਹਾਡੀਆਂ ਕੁੱਲੀਆਂ ਦੇ ਵਿੱਚ ਸ਼ੈਲਰਾਂ ਵਾਲੇ ਜੰਮਣ, ਇੱਥੇ ਪੈਟਰੋਲ ਪੰਪਾਂ ਵਾਲੇ ਜੰਮਣ, ਇੱਥੇ ਮੈਰਿਜ ਪੈਲਸਾਂ ਵਾਲੇ ਜੰਮਣ, ਉਹ ਨਹੀਂ ਹੋ ਸਕਿਆ। ਇਹ ਸਾਰੀ ਵਿਰਾਸਤ ਨੂੰ ਅੱਗੇ ਤੋਰਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਬਾਬਾ ਸਾਹਿਬ ਡਾਕਟਰ ਭੀਮ ਅੰਬੇਦਕਰ ਭੀਮ ਰਾਓ ਜੀ, ਜਿਨ੍ਹਾਂ ਦੀ ਜਨਮ ਹਿਸਟਰੀ ਮੇਰੇ ਸਤਿਕਾਰਯੋਗ ਦੋਸਤ ਸਰਦਾਰ ਚਮਕੌਰ ਸਿੰਘ ਵੀਰ, ਸਾਡੇ ਸੂਬੇ ਦੇ ਜਨਰਲ ਸਕੱਤਰ ਨੇ ਤੁਹਾਡੇ ਸਾਹਮਣੇ ਅੱਗੇ ਰੱਖੀ ਹੈ। ਇਹਨਾਂ ਦੀ ਕੁਰਬਾਨੀ ਅਸੀਂ ਭੁੱਲ ਗਏ ਹਾਂ। ਇਹਨਾਂ ਦੀ ਕੁਰਬਾਨੀ, ਇਹਨਾਂ ਦੀ ਮਿਹਨਤ, ਇਹਨਾਂ ਦੀਆਂ ਸ਼ਹੀਦੀਆਂ ਅਸੀਂ ਭੁੱਲ ਗਏ ਹਾਂ। ਵੋਟ ਦਾ ਅਧਿਕਾਰ ਸਰਦਾਰ ਚਮਕੌਰ ਸਿੰਘ ਤੁਹਾਨੂੰ ਦੱਸ ਕੇ ਗਏ ਆ।
ਇਹ ਤਾਂ ਦੋ ਵੋਟਾਂ ਦਿੰਦੇ ਸੀ ਸਾਨੂੰ। ਆ ਗਾਂਧੀ ਨੇ ਇੱਕ ਖੋਹ ਲਈ ਤੇ ਜਿਹੜੀ ਇੱਕ ਮਿਲੀ, ਉਹ ਅਸੀਂ ਪਰਚੀ ਸਮਝ ਲਈ, ਉਹ ਅਸੀਂ ਪਰਚੀ ਸਮਝ ਲਈ। ਇਹ ਜਿਹੜੀ ਵੋਟ ਐਵੇਂ ਨਹੀਂ ਮਿਲੀ, ਇਹ ਵੋਟ ਬਾਬਾ ਸਾਹਿਬ ਦੇ ਚਾਰ ਬੱਚਿਆਂ ਦੀ ਸ਼ਹੀਦੀ ਦੇ ਕੇ ਮਿਲੀ ਆ। ਇਹ ਵੋਟ ਐਵੇਂ ਨਹੀਂ ਮਿਲੀ। ਬਾਬਾ ਸਾਹਿਬ ਦੇ ਚਾਰ ਬੱਚੇ ਕਿੰਨੀ ਕੁ ਉਮਰ ਦੇ ਹੋਣਗੇ? 2.5 ਸਾਲ ਦੇ, 4 ਸਾਲ ਦੇ, ਕੋਈ 5 ਸਾਲ ਦਾ, ਕੋਈ 6 ਸਾਲ ਦਾ। ਇੰਨੀ ਉਮਰ 'ਚ ਕਿਉਂ ਮਰ ਗਏ ਬੱਚੇ ਬਾਬਾ ਸਾਹਿਬ ਦੇ? ਕਿਉਂ ਸ਼ਹੀਦ ਹੋ ਗਏ? ਇਸ ਕਰਕੇ ਸ਼ਹੀਦ ਹੋ ਗਏ ਕਿ ਬਾਬਾ ਸਾਹਿਬ ਤੇ ਉਹਨਾਂ ਦੀ ਧਰਮ ਪਤਨੀ ਆਪਣੇ ਬੱਚਿਆਂ ਨੂੰ ਗਰੀਬੀ ਦੇ ਵਿੱਚ, ਗੁਰਬਤ ਦੇ ਵਿੱਚ ਉਹਨਾਂ ਨੂੰ ਦੇਖ ਨਹੀਂ ਸਕੀ, ਉਹਨਾਂ ਦਾ ਇਲਾਜ ਨਹੀਂ ਕਰਾ ਸਕੀ, ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕੀ। ਉਹ ਚਾਰੇ ਬੱਚੇ ਜਾਂਦੇ ਰਹੇ। ਇਹ ਵੋਟ ਐਵੇਂ ਨਹੀਂ ਮਿਲੀ। ਜਿਹੜੀ ਵੋਟ ਅਸੀਂ ਤੁਹਾਨੂੰ ਕਹਿੰਦੇ ਆ 1 ਜੂਨ ਨੂੰ ਪਾਉਣੀ ਹੈ, ਹਾਥੀ ਦੇ ਚੋਣ ਨਿਸ਼ਾਨ ਤੇ ਪਾਉਣੀ ਆ, ਇਹ ਵੋਟ ਐਵੇਂ ਨਹੀਂ ਮਿਲੀ। ਇਹ ਵੋਟ ਦੇ ਵਾਸਤੇ ਬਾਬਾ ਸਾਹਿਬ ਨੂੰ ਆਪਣੀ ਧਰਮ ਪਤਨੀ ਰਮਾ ਬਾਈ ਨੂੰ 35 ਸਾਲ ਦੀ ਉਮਰ ਦੇ ਵਿੱਚ ਸਾਡੇ ਤੋਂ ਦੀ ਵਾਰਨਾ ਪਿਆ। 35 ਸਾਲ ਦੀ ਉਮਰ ਦੇ ਵਿੱਚ ਮੈਂ ਤੁਹਾਨੂੰ ਸਾਰੇ ਪੜ੍ਹੇ ਲਿਖਿਆਂ ਨੂੰ, ਤੁਸੀਂ ਜਿਹੜੇ ਸਾਰੇ ਵਿਆਹੇ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਸੇ ਦੀ ਘਰਵਾਲੀ 35 ਸਾਲ ਦੀ ਉਮਰ 'ਚ ਨਹੀਂ ਮਰਦੀ। ਮਰਦੀ ਕਿਸੇ ਦੀ ਘਰਵਾਲੀ 35 ਸਾਲ ਦੀ ਉਮਰ 'ਚ? ਹਜ਼ਾਰਾਂ ਚੋਂ ਇੱਕ, ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਹੋਵੇ, ਕਿਸੇ ਨੂੰ ਕੋਈ ਕੈਂਸਰ ਹੋ ਗਈ ਹੋਵੇ, ਉਹ 35 ਸਾਲ ਦੀ ਮਰਦੀ ਹੈ। ਸਾਡੀਆਂ ਘਰਵਾਲੀਆਂ, ਸਾਡੀਆਂ ਪਤਨੀਆਂ ਕੋਈ 65 ਸਾਲ ਦੀ, ਕੋਈ 70 ਸਾਲ ਦੀ, ਕੋਈ 80 ਸਾਲ ਦੀ ਵੀ ਮਰਦੀ ਹੈ। ਇਹਦੀ ਸਾਡੇ ਰਹਿਬਰ ਦੀ ਪਤਨੀ 36 ਸਾਲ ਦੀ ਉਮਰ ਵਿੱਚ ਇਸ ਕਰਕੇ ਚਲੀ ਗਈ ਆ, ਉਹ ਸਵੇਰੇ 5 ਵਜੇ ਉੱਠਦੀ ਹੈ, ਰਾਤ ਨੂੰ 11 ਵਜੇ ਸੌਂਦੀ ਹੈ, ਸਾਰਾ ਦਿਨ 14 ਘੰਟੇ, 12 ਘੰਟੇ ਕੰਮ ਕਰਦੀ ਹੈ, ਲੋਕਾਂ ਦਾ ਗੋਹਾ ਕੂੜਾ ਕਰਦੀ ਹੈ, ਲੋਕ ਸੜਕਾਂ ਤੋਂ ਜਿਹੜਾ ਹੈਗਾ ਗੋਹਾ ਇਕੱਠਾ ਕਰਦੀ ਹੈ, ਪਾਥੀਆਂ ਭਰਦੀ ਹੈ, ਵੇਚਦੀ ਹੈ, ਫਿਰ ਜਾ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਹੈ, ਆਪਣੇ ਪਤੀ ਨੂੰ ਪੜ੍ਹਾਉਂਦੀ ਹੈ। ਇਸ ਕਰਕੇ ਮਰ ਗਈ ਵਿਚਾਰੀ। ਅਸੀਂ ਜਿਹੜਾ ਹੈਗਾ ਕਹਿੰਦੇ ਆ ਵੋਟ, ਉਹ ਤਾਇਆ ਆਇਆ, ਕੋਈ ਚਾਚਾ ਆਇਆ, ਕੋਈ ਕਾਂਗਰਸੀ ਆਇਆ, ਕੋਈ ਅਕਾਲੀ ਆਇਆ, ਕੋਈ ਦਾਰੂ ਦੀ ਬੋਤਲ ਲੈ ਕੇ ਆਇਆ, ਕੋਈ ਠੰਡੇ ਦੀ ਬੋਤਲ ਲੈ ਕੇ ਆਇਆ, ਕੋਈ ਕੱਖਾਂ ਦੀ ਭਰੀ ਲੈ ਕੇ ਆਇਆ, ਕੋਈ ਨੀਲਾ ਕਾਰਡ ਲੈ ਕੇ ਆਇਆ, ਕੋਈ ਪੀਲਾ ਕਾਰਡ ਲੈ ਕੇ ਆਇਆ, ਕੋਈ ਧਰਮਸ਼ਾਲਾ ਵਾਸਤੇ ਸ਼ੈੱਡ ਲੈ ਕੇ ਆਇਆ, ਕੋਈ ਧਰਮਸ਼ਾਲਾ ਵਾਸਤੇ ਭਾਂਡੇ ਲੈ ਕੇ ਆਇਆ, ਅਸੀਂ ਉਹਨਾਂ ਨੂੰ ਵੋਟ ਪਾ ਦਿੱਤੀ। ਵੋਟ, ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਕਿਹਾ ਸੀ ਵੋਟ, ਇਹ ਵੋਟ ਮਾਮੂਲੀ ਚੀਜ਼ ਨਹੀਂ ਹੈ। ਵੋਟ ਨੂੰ ਹਮੇਸ਼ਾ ਕੀ ਸਮਝਣਾ? ਆਪਣੀ ਧੀ ਭੈਣ ਸਮਝਣਾ। ਕੋਈ ਹੱਥ ਖੜਾ ਕਰਕੇ ਦੱਸੋ, ਕਿਸੇ ਨੇ ਆਪਣੀ ਧੀ ਭੈਣ ਵੇਚੀ ਹੋਵੇ? ਕੋਈ ਵੇਚਦਾ? ਅਣਖ, ਇੱਜ਼ਤ, ਮਾਣ ਸਨਮਾਨ ਵਾਲੇ ਲੋਕ ਕਦੇ ਵੀ ਆਪਣੀ ਧੀ ਦਾ, ਕਦੇ ਵੀ ਆਪਣੀ ਬੇਟੀ ਦਾ ਸੌਦਾ ਨਹੀਂ ਕਰਦੇ, ਕਦੇ ਵੀ ਉਹਨੂੰ ਵੇਚਦੇ ਨਹੀਂ। ਪਰ ਅਸੀਂ ਆਪਣੀ ਪਰਚੀ ਨੂੰ ਜਾਂ ਥੋੜ੍ਹੇ ਜਿਹੇ ਲਾਲਚ ਪਿੱਛੇ ਵੇਚ ਦਿੰਦੇ ਹਾਂ, ਥੋੜ੍ਹੇ ਜਿਹੇ ਲਾਲਚ ਪਿੱਛੇ। ਅਗਰ ਵੋਟ ਵੇਚਣੀ ਹੈ ਤਾਂ ਉਹਨਾਂ ਮਨੂਵਾਦੀਆਂ ਨੂੰ ਕਹੋ, ਚਲੋ ਤੁਹਾਡੇ ਇਸ ਧਰਮਸ਼ਾਲਾ ਚ ਆਉਣਗੇ।
ਅਗਰ ਵੋਟ ਵੇਚਣੀ ਹੈ ਤਾਂ ਉਹਨਾਂ ਮਨੂਵਾਦੀਆਂ ਨੂੰ ਕਹਿਣਾ, ਕਾਂਗਰਸ, ਅਕਾਲੀ, ਝਾੜੂ ਵਾਲਿਆਂ ਨੂੰ ਕਹਿਣਾ, ਫੁੱਲ ਵਾਲਿਆਂ ਨੂੰ ਕਹਿਣਾ ਕਿ ਅਸੀਂ ਤੁਹਾਨੂੰ ਵੋਟ ਦਿੰਦੇ ਆ, ਅਸੀਂ ਤੁਹਾਨੂੰ ਵੋਟ ਦਿੰਦੇ ਆ, ਦੱਸੋ ਸਾਡੇ ਇਸ ਮੰਗਵਾਲ ਦੇ ਵਿੱਚ ਕਿੰਨੀਆਂ ਨੌਕਰੀਆਂ ਦੇ ਕੇ ਜਾਓਗੇ? ਦੇ ਦਿੰਦੇ ਆ ਵੋਟ ਉਹਨਾਂ ਨੂੰ। ਉਹਨਾਂ ਨੂੰ ਕਹਿਣਾ, ਅਸੀਂ ਤੁਹਾਨੂੰ ਵੋਟ ਦਿੰਦੇ ਆ, ਦੱਸੋ ਸਾਡੇ ਮੰਗਵਾਲ ਦੇ ਗਰੀਬਾਂ, ਮਜ਼ਦੂਰਾਂ, ਦਲਿਤਾਂ ਨੂੰ ਕਿੰਨੇ ਕਿੱਲੇ ਜ਼ਮੀਨ ਦੇ ਦੇ ਕੇ ਜਾਓਗੇ? ਅਸੀਂ ਤੁਹਾਨੂੰ ਵੋਟ ਦੇ ਦਿੰਦੇ ਆ, ਦੱਸੋ ਸਾਡੇ ਮੰਗਵਾਲ ਦੇ ਨੌਜਵਾਨ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਕਿੰਨੇ ਪੈਟਰੋਲ ਪੰਪ ਦੇ ਕੇ ਜਾਓਗੇ, ਕਿੰਨੇ ਸ਼ੈਲਰ ਦੇ ਕੇ ਜਾਓਗੇ, ਕਿੰਨੇ ਭੱਠੇ ਦੇ ਕੇ ਜਾਓਗੇ, ਕਿੰਨੇ ਜਿਹੜੇ ਹੈਗੇ ਆ ਹੋਰ ਕਾਰਖਾਨੇ ਦੇ ਕੇ ਜਾਓਗੇ? ਪੁੱਛੋ ਉਹਨਾਂ ਨੂੰ ਜਾ ਕੇ। ਅਸੀਂ ਤੁਹਾਨੂੰ ਬੇਨਤੀ ਕਰਨ ਆਏ ਆ, ਇਹ ਵੋਟ ਐਵੇਂ ਨਹੀਂ ਮਿਲੀ। ਇਹ ਵੋਟ ਦੇ ਲਈ ਸਾਡੇ ਰਹਿਬਰਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਵਿਰਾਸਤ ਨੂੰ ਆ ਇਹਨਾਂ ਨੂੰ ਜਿਹੜਾ ਅੱਗੇ ਇੱਕ ਸਾਹਿਬ ਦਿਖਾਓ, ਦੇਖੋ ਇਹਨਾਂ ਨੂੰ, ਸਾਹਿਬ ਕਾਂਸ਼ੀ ਰਾਮ ਸਾਈਕਲ 42,000 ਕਿਲੋਮੀਟਰ ਭਾਰਤ ਦੀਆਂ ਗਲੀਆਂ ਮਹੱਲਿਆਂ ਵਿੱਚ, ਗਰੀਬਾਂ ਦੇ ਘਰਾਂ ਵਿੱਚ ਸਾਈਕਲ ਦੇ ਉੱਤੇ ਪਹੁੰਚ ਕੀਤੀ। ਇੱਕੋ ਹੀ ਗੱਲ ਦੱਸੀ ਕਿ ਬਾਬਾ ਸਾਹਿਬ ਚਾਹੁੰਦੇ ਸੀ, ਬਾਬਾ ਸਾਹਿਬ ਕੀ ਚਾਹੁੰਦੇ ਸੀ? ਉਹ ਗਰੀਬੋ, ਉਹ ਮਜ਼ਦੂਰੋ, ਉਹ ਦਲਿਤੋ, ਜਾਓ ਆਪਣੇ ਘਰਾਂ ਦੀਆਂ ਕੰਧਾਂ ਤੇ ਲਿਖ ਦਿਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਅਸੀਂ ਹੁਕਮਰਾਨ ਨਹੀਂ ਬਣੇ, ਅਸੀਂ ਭਿਖਾਰੀ ਬਣੇ, ਅਸੀਂ ਮੰਗਤੇ ਬਣੇ। ਇਹ ਬਾਬਾ ਸਾਹਿਬ ਨੇ ਕਿਹਾ, ਸਾਹਿਬ ਕਾਂਸ਼ੀ ਰਾਮ ਨੇ ਬਾਬਾ ਸਾਹਿਬ ਦਾ ਸੁਨੇਹਾ ਦਿੱਤਾ। ਅਸੀਂ ਸਾਹਿਬ ਕਾਂਸ਼ੀ ਰਾਮ ਦੀ, ਅਸੀਂ ਪੰਜਾਬ ਵਾਲਿਆਂ ਨੇ ਗੱਲ ਨਹੀਂ ਮੰਨੀ, ਅਸੀਂ ਬਹੁਤ ਸਾਰੇ ਸੂਬੇ ਵਾਲਿਆਂ ਨੇ ਗੱਲ ਨਹੀਂ ਮੰਨੀ। ਸਾਹਿਬ ਕਾਂਸ਼ੀ ਰਾਮ ਦੀ ਗੱਲ ਕਿਹਨੇ ਮੰਨੀ? ਉਹ ਇੱਕ ਬੀਬੀ ਆ। ਆ ਦੇਖੋ, ਇਹ ਸਾਡੇ ਗਰੀਬਾਂ ਦੇ ਵਿਹੜਿਆਂ ਵਿੱਚ, ਇਹ ਸਾਡੇ ਮਜ਼ਦੂਰਾਂ ਦੇ ਵਿਹੜਿਆਂ ਵਿੱਚ ਇਹ ਜੰਮੀ ਕੁੜੀ, ਇਹਨੇ ਸਾਹਿਬ ਕਾਂਸ਼ੀ ਰਾਮ ਦੀ ਗੱਲ ਮੰਨੀ। ਸਾਹਿਬ ਕਾਂਸ਼ੀ ਰਾਮ ਨੇ ਕਿਹਾ, ਕੁੜੀਏ ਛੱਡ ਡਿਗਰੀਆਂ, ਆ ਮੇਰੇ ਕੋਲੇ। ਇਹਨੇ ਯੂਪੀ ਦੀਆਂ ਗਲੀਆਂ 'ਚ, ਗਰੀਬਾਂ ਦੇ ਮਹੱਲਿਆਂ ਵਿੱਚ ਜਿਹੜਾ ਹੈਗਾ ਧੂੜ ਫੱਕੀ। ਇਹਨੇ ਕੁੜੀ ਨੇ ਧੂੜ ਫੱਕੀ, ਚਾਰ ਵਾਰੀ ਮੁੱਖ ਮੰਤਰੀ ਬਣ ਗਈ, ਚਾਰ ਵਾਰੀ। ਮਾਰੋ ਤਾੜੀ ਇਹਦੇ ਨਾਲ। ਇਹ ਸਾਡੀ ਕੁੜੀ ਚਾਰ ਵਾਰੀ ਮੁੱਖ ਮੰਤਰੀ ਬਣ ਗਈ ਹੈ। ਗਰੀਬਾਂ ਦੀ ਕੁੜੀ ਬਣ ਵੀ ਕਿੰਨੇ 29-30 ਸਾਲ ਦੀ ਉਮਰ 'ਚ ਗਈ, 29-30 ਸਾਲ ਦੀ ਉਮਰ 'ਚ ਚਾਰ ਵਾਰੀ ਮੁੱਖ ਮੰਤਰੀ ਬਣ ਗਈ। ਇਹਨੂੰ ਕਹਿੰਦੇ ਨੇ ਸਾਡੇ ਰਹਿਬਰਾਂ ਦਾ ਕਹਿਣਾ ਮੰਨਣਾ, ਸਾਡੇ ਰਹਿਬਰਾਂ ਦੇ ਉਪਦੇਸ਼ ਦੇ ਉੱਤੇ ਚੱਲਣਾ, ਸਾਡੇ ਗੁਰੂਆਂ ਦੀ ਗੱਲ ਮੰਨਣੀ। ਇਹ ਕੁੜੀ ਨੇ ਮੰਨੀ ਚਾਰ ਵਾਰੀ। ਉਸ ਸਟੇਟ ਦੇ ਵਿੱਚ ਜਿਹੜੀ ਭਾਰਤ ਦੀ ਸਭ ਤੋਂ ਵੱਡੀ ਸੂਬਾ ਹੈਗਾ, ਜਿੱਥੇ ਜ਼ਿਆਦਾਤਰ ਲੋਕ ਕੁੱਲੀਆਂ ਵਿੱਚ ਰਹਿੰਦੇ ਸੀ, ਜ਼ਿਆਦਾਤਰ ਲੋਕ ਮੁੱਠੀ ਭਰ ਚੌਲ ਖਾ ਕੇ ਗੁਜ਼ਾਰਾ ਕਰਦੇ ਸੀ, ਮੁੱਠੀ ਭਰ ਚੌਲ ਖਾ ਕੇ ਗੁਜ਼ਾਰਾ ਕਰਦੇ ਸੀ, ਉਹ ਲੋਕ ਜਿਨ੍ਹਾਂ ਦੀਆਂ ਧੀਆਂ ਭੈਣਾਂ ਨਾਲ ਰੋਜ਼ ਬਲਾਤਕਾਰ ਹੁੰਦਾ ਸੀ, ਉਹ ਲੋਕ ਜਿਨ੍ਹਾਂ ਦੇ ਉੱਤੇ ਰੋਜ਼ ਅਤਿਆਚਾਰ ਹੁੰਦਾ ਸੀ, ਇਸ ਤਰ੍ਹਾਂ ਦੇ ਲੋਕਾਂ ਨੇ ਜਦੋਂ ਗੱਲ ਮੰਨ ਲਈ ਬਾਬਾ ਸਾਹਿਬ ਦੀ, ਸਾਹਿਬ ਕਾਂਸ਼ੀ ਰਾਮ ਦੀ ਭੈਣ ਮਾਇਆਵਤੀ ਦੀ, ਤਾਂ ਉਹ ਹੁਕਮਰਾਨ ਬਣ ਗਏ। ਆਪਣੀ ਲੜਾਈ ਹੁਕਮਰਾਨ ਬਣਨ ਦੀ ਹੈ, ਆਪਣੀ ਲੜਾਈ ਅਣਖ, ਇੱਜ਼ਤ, ਮਾਨ ਸਨਮਾਨ ਦੀ ਹੈ। ਤੁਸੀਂ ਸੋਚੋ, ਜੇ ਇਹ ਕੁੜੀ ਚਾਰ ਵਾਰੀ ਮੁੱਖ ਮੰਤਰੀ ਬਣ ਸਕਦੀ ਆ, ਤਾਂ ਤੁਸੀਂ ਮੈਨੂੰ ਦੱਸੋ, ਇਹਦੇ ਜਿਹੀ ਕਿਹੜੀ ਕਾਬਲੀਅਤ ਨਹੀਂ, ਜਾਂ ਮੋਦੀ ਜਿਹੀ ਕਿਹੜੀ ਕਾਬਲੀਅਤ ਹੈ, ਜਾਂ ਰਾਹੁਲ ਜਿਹੀ ਕਿਹੜੀ ਕਾਬਲੀਅਤ ਹੈ ਵੀ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਆ, ਤੇ ਸਾਡੀ ਕੁੜੀ ਕਿਉਂ ਨਹੀਂ ਪ੍ਰਧਾਨ ਮੰਤਰੀ ਬਣ ਸਕਦੀ? ਇਹ ਵੀ ਪ੍ਰਧਾਨ ਮੰਤਰੀ ਬਣ ਸਕਦੀ ਆ। ਤੇ ਬਣਨੀ ਕਾਹਦੇ ਨਾਲ? ਵੋਟਾਂ ਨਾਲ। ਜਿਤਾ ਕੇ ਭੇਜਣਾ ਤੁਸੀਂ ਤਾਂ ਸਾਰਿਆਂ ਨੇ। ਜਿੰਨੇ ਤੁਸੀਂ ਆਏ ਹੋ ਮੰਗਵਾਲ ਵਾਲੇ, ਜਿੰਨੇ ਤੁਸੀਂ ਆਏ ਹੋ, ਇਹ ਚਾਰ ਵਾਰੀ ਮੁੱਖ ਮੰਤਰੀ ਬਣ ਚੁੱਕੀ। ਜੇ ਚਾਰ ਵਾਰੀ ਮੁੱਖ ਮੰਤਰੀ ਬਣ ਕੇ ਪਤਾ ਕਿੰਨੇ ਕੰਮ ਕੀਤੇ ਨੇ? ਜੇ ਤੁਹਾਨੂੰ ਇਹਨਾਂ ਦੇ ਕੰਮ ਗਿਣਾ ਦਈਏ, ਆਹ ਤਾਂ ਜੀ ਥੋੜ੍ਹੇ ਜਿਹੇ ਲਿਖੇ ਆ ਕਾਗਜ਼ ਦੇ ਉੱਤੇ, ਥੋੜ੍ਹੇ ਜਿਹੇ ਲਿਖੇ ਕਾਗਜ਼ ਦੇ ਉੱਤੇ। ਜੇ ਇਹਨਾਂ ਦੇ ਕੰਮ ਗਿਣਾਉਣ ਲੱਗੀਏ, ਪੂਰਾ ਦਿਨ ਲੱਗ ਜਾਏਗਾ, ਪੂਰਾ ਦਿਨ ਲੱਗ ਜਾਏਗਾ। ਅਗਰ ਇਹ ਪ੍ਰਧਾਨ ਮੰਤਰੀ ਬਣ ਗਈ ਤਾਂ ਫਿਰ ਪੂਰੇ ਭਾਰਤ ਦੇ ਲੋਕਾਂ ਵਾਸਤੇ ਕੀ ਨਹੀਂ ਕਰ ਸਕਦੀ? ਅੱਜ ਤੁਸੀਂ ਦਾਤੀ ਪੱਲੀ ਚੱਕ ਕੇ ਸਵੇਰੇ ਸਵੇਰੇ ਲੋਕਾਂ ਦੇ ਖੇਤਾਂ ਵਿੱਚ, ਭੈਣੋ 5 ਮਿੰਟ ਹੋਰ ਬੈਠੋ, ਬੀਬਾ 5 ਮਿੰਟ। ਅੱਜ ਸਾਡੀਆਂ ਧੀਆਂ ਭੈਣਾਂ ਦਾਤੀ ਪੱਲੀ ਚੱਕ ਕੇ ਖੇਤਾਂ ਵਿੱਚ ਜਾਂਦੀਆਂ। ਇਹ ਸਾਡੀ ਕੁੜੀ ਨੇ 60 ਲੱਖ ਕਿੱਲਾ, ਕਿੰਨੇ? 60 ਲੱਖ ਕਿੱਲਾ ਜ਼ਮੀਨ ਗਰੀਬਾਂ ਵਿੱਚ ਵੰਡ ਦਿੱਤੀ, ਮਜ਼ਦੂਰਾਂ ਵਿੱਚ ਵੰਡ ਦਿੱਤੀ, ਦਲਿਤਾਂ ਵਿੱਚ ਵੰਡ ਦਿੱਤੀ। ਕਿੰਨੀ? ਇੱਕ ਘਰ ਨੂੰ 3-3 ਕਿੱਲੇ, 3-3 ਕਿੱਲੇ ਵੰਡ ਦਿੱਤੀ। 3 ਕਿੱਲਿਆਂ ਦੀ ਕੀਮਤ 1 ਕਰੋੜ ਰੁਪਇਆ ਹੁੰਦੀ ਆ। ਕਦੇ ਤੁਹਾਨੂੰ ਅਕਾਲੀ, ਕਦੇ ਕਾਂਗਰਸੀ, ਕਦੇ ਝਾੜੂ ਵਾਲੇ, ਕਦੇ ਤੱਕੜੀ ਵਾਲੇ, ਕਦੇ ਫੁੱਲ ਵਾਲੇ 1 ਕਰੋੜ ਦੀ ਚੀਜ਼ ਦੇ ਕੇ ਗਏ? ਆ ਕੇਜਰੀਵਾਲ ਕਹਿੰਦਾ, ਆ ਭਗਵੰਤ ਮਾਨ ਕਹਿੰਦਾ, ਮੈਂ 23,000 ਨੌਕਰੀਆਂ ਵੰਡ ਦਿੱਤੀਆਂ। ਆ ਜਿੰਨੇ ਤੁਸੀਂ ਸਾਥੀ ਆਏ ਹੋ, ਕੋਈ ਇੱਕ ਹੱਥ ਖੜ੍ਹਾ ਕਰਕੇ ਦੱਸੇ, ਭਗਵੰਤ ਮਾਨ ਦੀ ਨੌਕਰੀ ਤੁਹਾਡੇ ਹਿੱਸੇ 'ਚ ਆਈ ਹੋਵੇ। ਕੋਈ ਇੱਕ ਸਾਥੀ ਖੜ੍ਹਾ ਕਰਕੇ ਦੱਸੇ। ਕਿਸੇ ਨੂੰ ਨਹੀਂ ਆਈ। ਪਰ ਜਦੋਂ ਸਾਡੀ ਧੀ, ਇਹ ਗਰੀਬਾਂ ਦੀ ਕੁੜੀ ਰਾਜਗੱਦੀ ਤੇ ਬਹਿੰਦੀ ਆ, ਤਾਂ ਇਹ ਕਿੰਨੀਆਂ ਨੌਕਰੀਆਂ ਦਿੰਦੀ ਆ? 23,65,000 ਨੌਕਰੀਆਂ ਦੇ ਦਿੱਤੀਆਂ। 23 ਲੱਖ 65, 23,65,000 ਨੌਕਰੀਆਂ 50-50 ਹਜ਼ਾਰ ਰੁਪਏ ਵਾਲੀਆਂ ਉਹ ਦੇ ਦਿੱਤੀਆਂ।
ਤੁਹਾਨੂੰ ਕਹਿੰਦੇ ਸੀ ਆ ਕਿੰਨੇ 5 ਮਰਲੇ ਦੇ ਪਲਾਟ ਦੇਵਾਂਗੇ, ਕਿਸੇ ਨੂੰ ਮਿਲਿਆ? ਨਹੀਂ ਮਿਲਿਆ। ਜਦੋਂ ਸਾਡੀ ਧੀ ਗੱਡੀ ਤੇ ਬੈਠਦੀ ਹੈਗੀ ਤਾਂ ਇਹ ਕੀ ਕਰਦੀ ਹੈ? ਦੋ ਦੋ ਕਮਰੇ ਦੇ ਮਕਾਨ, ਕਿਉਂਕਿ ਉੱਥੇ ਲੋਕ ਕੁੱਲੀਆਂ ਵਿੱਚ ਰਹਿੰਦੇ ਸੀਗੇ, ਦੋ ਦੋ ਕਮਰੇ ਦੇ ਮਕਾਨ, ਬਾਥਰੂਮ, ਰਸੋਈ ਬਣਾ ਕੇ, ਵਿੱਚ ਪਾਣੀ ਦਾ ਪ੍ਰਬੰਧ ਕਰਕੇ, ਵਿੱਚ ਬਿਜਲੀ ਦਾ ਪ੍ਰਬੰਧ ਕਰਕੇ, ਪੱਖਿਆਂ ਦਾ ਪ੍ਰਬੰਧ ਕਰਕੇ ਕਿੰਨੇ ਰੁਪਈਏ ਚ ਦਿੰਦੇ? 10 ਰੁਪਈਏ। 10 ਰੁਪਈਏ ਜਵਾਕ ਨੂੰ ਟੌਫੀਆਂ ਨਹੀਂ ਆਉਂਦੀਆਂ। ਇਹ 10 ਰੁਪਈਆ ਚ ਦੋ ਦੋ ਕਮਰੇ ਦੇ ਮਕਾਨ ਬਣਾ ਕੇ ਰਜਿਸਟਰੀ ਕਰਕੇ ਦੇ ਦਿੰਦੇ। ਧੀਆਂ ਭੈਣਾਂ ਨੂੰ ਗੁੰਡੇ ਤੰਗ ਕਰਦੇ ਸੀਗੇ, 1.5 ਲੱਖ ਗੁੰਡਾ ਫੜ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਅੱਜ ਚਾਹੇ ਸਰਕਾਰ ਕੇਜਰੀਵਾਲ ਦੀ ਹੈ, ਅੱਜ ਭਗਵੰਤ ਮਾਨ ਦੀ ਹੈ, ਉਦੋਂ ਪਹਿਲਾਂ ਚਾਹੇ ਕੈਪਟਨ ਦੀ ਰਹੀ, ਅਕਾਲੀਆਂ ਦੀ ਰਹੀ, ਇੱਥੇ ਗੁੰਡਾਗਰਦੀ ਹਰ ਦਿਨ ਵੱਧਦੀ ਹੈ, ਇੱਥੇ ਨਸ਼ਾ ਹਰ ਦਿਨ ਵੱਧਦਾ। ਸਾਡੇ ਰਾਜ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਕਦੇ ਹੋਇਆ। ਜੇ ਆਪਣਾ ਰਾਜ ਦਿੱਲੀ ਦੇ ਉੱਤੇ ਆ ਗਿਆ, ਜੇ ਆਪਣੀ ਭੈਣ ਦਿੱਲੀ ਵਾਲੀ ਗੱਦੀ ਤੇ ਬਹਿ ਗਈ, ਤਾਂ ਭਾਰਤ ਦੇ ਸਾਰੇ ਲੋਕ ਖੁਸ਼ਹਾਲ ਹੋ ਜਾਣਗੇ, ਧਰਮ ਤੇ ਜਾਤ ਪਾਤ ਤੋਂ ਉੱਪਰ। ਤੁਸੀਂ ਮਨਰੇਗਾ 'ਚ ਕੰਮ ਕਰਨ ਜਾਂਦੇ ਹੋ, ਜਾਂਦੇ ਹੋ ਮੰਗਵਾਲ ਵਾਲੇ ਮਗਰੇ, ਹੋਰ ਵੀ ਬੀਬੀਆਂ ਜਾਂਦੀਆਂ। ਤੁਸੀਂ ਆਪਣੇ ਇਸ ਭਰਾ ਨੂੰ, ਡਾਕਟਰ ਮੱਖਣ ਸਿੰਘ ਨੂੰ ਉੱਥੇ ਜਿਤਾ ਕੇ ਭੇਜੋ। ਮੈਂ ਤੁਹਾਡੇ ਲਈ ਹੁਣ ਜਿਹੜੀ ਮਨਰੇਗਾ ਵਾਲਿਆਂ ਨੂੰ 100 ਦਿਨ ਦੀ ਦਿਹਾੜੀ ਮਿਲਦੀ, 100 ਦਿਨ, 100 ਤੋਂ ਵੀ 40-50 ਦਿਨ ਮਸਾਂ ਲੱਗਦੇ ਆ। ਅਸੀਂ ਤੁਹਾਡੇ ਲਈ ਉੱਥੇ ਕਾਨੂੰਨ ਬਣਾਵਾਂਗੇ ਵੀ ਮਨਰੇਗਾ ਵਾਲਿਆਂ ਨੂੰ ਘੱਟੋ ਘੱਟ 300 ਦਿਨ ਦਿਹਾੜੀ ਮਿਲੇ।
ਬੋਲੇ ਸੋ ਨਿਹਾਲ।
ਤੁਹਾਨੂੰ 300 ਦਿਨ ਦਿਹਾੜੀ ਮਿਲੇ ਤੇ ਇੱਕ ਦਿਨ ਦੀ ਦਿਹਾੜੀ ਦਾ ਘੱਟੋ ਘੱਟ 700 ਰੁਪਇਆ ਮਿਲੇ।
700 ਰੁਪਇਆ।
ਇੱਕ ਦਿਨ ਦੀ ਦਿਹਾੜੀ ਦਾ ਘੱਟੋ ਘੱਟ 700 ਰੁਪਇਆ ਮਿਲੇ। ਇਹ ਅਸੀਂ ਜਿਹੜਾ ਪ੍ਰਬੰਧ ਉੱਥੇ ਤੁਹਾਡੇ ਲਈ ਕਰਾਂਗੇ। ਤੁਹਾਡੇ ਬੱਚਿਆਂ ਨੂੰ ਇੱਥੋਂ ਦਾ ਕਾਂਗਰਸ ਦਾ ਧਰਮਸੋਤ ਕਰੋੜਾਂ ਰੁਪਇਆ ਖਾ ਗਿਆ ਤੁਹਾਡੇ ਵਜ਼ੀਫਿਆਂ ਦਾ। ਇੱਥੋਂ ਦੇ ਜਿਹੜੇ ਝਾੜੂ ਵਾਲੇ, ਉਹ ਵੀ ਕਰੋੜਾਂ ਰੁਪਇਆ ਖਾ ਗਏ ਵਜ਼ੀਫਿਆਂ ਦਾ। ਸਾਡਾ 3 ਲੱਖ ਬੱਚਾ ਪਿਛਲੇ 2 ਸਾਲਾਂ ਵਿੱਚ ਪੜ੍ਹਨ ਤੋਂ ਇਸ ਕਰਕੇ ਰਹਿ ਗਿਆ, ਇਹ ਝਾੜੂ ਵਾਲਿਆਂ ਨੇ ਸਾਡੇ ਬੱਚੇ ਨੂੰ ਵਜ਼ੀਫਾ ਨਹੀਂ ਦਿੱਤਾ। ਆਪਣਾ ਰਾਜ ਆਊਗਾ, ਭੈਣ ਜੀਆਂ ਦਾ ਰਾਜ ਸੀਗਾ, ਬੱਚਿਆਂ ਨੂੰ ਵਜ਼ੀਫਾ ਵੀ ਟਾਈਮ ਸਿਰ ਮਿਲਦਾ ਸੀ, ਬੱਚਿਆਂ ਨੂੰ ਫ੍ਰੀ ਕੋਚਿੰਗ ਮਿਲਦੀ ਸੀ, ਬੱਚਿਆਂ ਨੂੰ ਫ੍ਰੀ ਹੋਸਟਲ ਮਿਲਦੇ ਸੀ, ਬੱਚਿਆਂ ਨੂੰ ਫ੍ਰੀ ਖਾਣਾ ਮਿਲਦਾ ਸੀ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਮੋਦੀ, ਮੋਦੀ ਨੂੰ ਜਾਣਦੇ ਹੋ ਸਾਰੇ? ਆਹ ਟੈਲੀਵਿਜ਼ਨ ਤੇ ਰੋਜ਼ ਮੋਦੀ ਮੋਦੀ ਕਰਦੇ ਰਹਿੰਦੇ ਆ। ਮੋਦੀ ਕੀ ਕਹਿੰਦਾ? ਮੋਦੀ ਕਹਿੰਦਾ 400 ਸੀਟਾਂ ਜਿੱਤ ਕੇ ਜਾਣੀਆਂ, 400 ਸੀਟਾਂ। ਤੇ ਉਹਦੇ ਚੇਲੇ ਕੀ ਕਹਿੰਦੇ ਆ? 400 ਸੀਟਾਂ ਇਸ ਲਈ ਜਿੱਤਣੀਆਂ, ਅਸੀਂ ਆਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਲਿਖਿਆ ਸੰਵਿਧਾਨ ਬਦਲਣਾ।
ਸੰਵਿਧਾਨ ਬਦਲਣਾ। ਸੰਵਿਧਾਨ ਕਿਉਂ ਬਦਲਣਾ? ਕਿਉਂਕਿ ਇਹ ਸੰਵਿਧਾਨ ਨੇ ਗਰੀਬਾਂ, ਮਜ਼ਦੂਰਾਂ, ਦਲਿਤਾਂ ਦੇ ਵਿਹੜੇ ਵਿੱਚ ਡਾਕਟਰ ਜੰਮਣ ਲਾਏ, AR ਜੰਮਣ ਲਾਏ, ਸੂਬੇਦਾਰ ਜੰਮਣ ਲਾਏ, ਪੈਟਰੋਲ ਪੰਪਾਂ ਵਾਲੇ ਜੰਮਣ ਲਾਏ, DC ਜੰਮਣ ਲਾਏ, SSP ਜੰਮਣ ਲਾਏ, ਜੱਜ ਜੰਮਣ ਲਾਏ। ਅੱਜ ਮਨੂਵਾਦੀਆਂ ਦੇ ਢਿੱਡ ਵਿੱਚ ਪੀੜ ਹੁੰਦੀ ਹੈ ਜਦੋਂ ਕਿਸੇ ਸਾਡੇ ਗਰੀਬਾਂ ਨੂੰ ਉਹ ਜੱਜ ਲੱਗਿਆ ਦੇਖਦੇ ਆ, DC ਲੱਗਿਆ ਦੇਖਦੇ ਆ। ਉਹ ਚਾਹੁੰਦੇ ਨੇ ਮੁੜ ਕੇ ਮਜ਼ਦੂਰਾਂ ਦੇ ਵਿਹੜੇ ਵਿੱਚ ਕੋਈ ਜੱਜ ਨਾ ਜੰਮੇ, ਕੋਈ DC ਨਾ ਜੰਮੇ, ਕੋਈ SSP ਨਾ ਜੰਮੇ। ਇਸ ਲਈ ਉਹ ਤੁਹਾਡਾ ਸੰਵਿਧਾਨ ਖਤਮ ਕਰਨਾ ਚਾਹੁੰਦੇ ਨੇ। ਜੇ ਸੰਵਿਧਾਨ ਖਤਮ ਹੋ ਗਿਆ ਤਾਂ ਫਿਰ ਕੀ ਹੋਣਾ? ਆਜ਼ਾਦੀ ਤੋਂ ਪਹਿਲਾਂ ਮਨੂ ਸਿਮਰਤੀ ਦਾ ਰਾਜ ਹੁੰਦਾ ਸੀ। ਆਜ਼ਾਦੀ ਤੋਂ ਪਹਿਲਾਂ ਕਾਹਦਾ ਰਾਜ ਸੀਗਾ? ਮਨੂ ਸਿਮਰਤੀ ਦਾ। ਅਗਰ ਇਹ ਰਾਜ ਦੁਬਾਰਾ ਆ ਗਿਆ, ਅਗਰ ਇਹ ਰਾਜ ਦੁਬਾਰਾ ਆ ਗਿਆ ਤਾਂ ਇਹਦੇ ਵਿੱਚ ਆ ਘਰਾਂ ਦੀ ਗੱਲ ਛੱਡੋ, ਗੁਰਦੁਆਰਿਆਂ ਦੀ ਗੱਲ ਛੱਡੋ, ਕੋਠੀਆਂ ਕਾਰਾਂ ਦੀ ਗੱਲ ਛੱਡੋ, ਇਹ ਕੀ ਕਹਿੰਦਾ? ਜਿਹੜਾ ਸ਼ੂਦਰ ਹੈ ਸ਼ੂਦਰ, ਉਹਦੀ ਜਾਇਦਾਦ ਗਧਾ, ਕੁੱਤਾ ਤੇ ਸੂਰ ਹੋਵੇਗੀ। ਬਸ ਇੱਥੇ ਹੀ ਕਹਾਣੀ ਨਿਬੜ ਜਾਣੀ ਹੈ। ਵਿੱਦਿਆ ਖਤਮ, ਦਵਾਈ ਖਤਮ, ਰਿਜ਼ਰਵੇਸ਼ਨ ਖਤਮ, ਨੌਕਰੀ ਖਤਮ, ਗਧੇ, ਕੁੱਤੇ ਤੇ ਸੂਰਾਂ ਦੇ ਮਾਲਕ ਬਣਾ ਲਏ। ਇਹ ਸਾਰੀਆਂ ਕੌਮਾਂ, 6743 ਕੌਮਾਂ, ਇਕੱਲੇ ਰਵਿਦਾਸੀਆ ਮਜ਼੍ਹਬੀ ਨਹੀਂ, ਜੱਟ ਤੋਂ ਲੈ ਕੇ ਗਿੱਦੜ ਕੁੱਟ ਤੱਕ ਸਾਰੇ ਲੋਕ, ਸਾਰੇ ਲੋਕ ਗਧੇ, ਕੁੱਤੇ ਤੇ ਸੂਰਾਂ ਵਾਲੇ ਬਣ ਜਾਣਗੇ। ਇਸ ਲਈ ਤੁਹਾਡੇ ਚਰਨਾਂ ਵਿੱਚ ਬਹੁਜਨ ਸਮਾਜ ਪਾਰਟੀ ਜਿਹੜੀ ਹੈਗੀ ਹੈ ਬੇਨਤੀ ਕਰਦੀ ਆ, ਇਹ ਚੋਣ ਡਾਕਟਰ ਮੱਖਣ ਸਿੰਘ ਨਹੀਂ ਲੜ ਰਿਹਾ, ਇਹ ਚੋਣ ਬਾਬਾ ਸਾਹਿਬ ਲੜ ਰਹੇ ਆ, ਇਹ ਚੋਣ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਲੜ ਰਹੇ ਆ, ਇਹ ਚੋਣ ਭੈਣ ਮਾਇਆਵਤੀ ਦੀ ਅਗਵਾਈ ਵਿੱਚ ਲੜ ਰਹੀ ਹੈ, ਇਹ ਚੋਣ ਸਮੁੱਚੀ ਬਹੁਜਨ ਸਮਾਜ ਪਾਰਟੀ ਲੜ ਰਹੀ ਹੈ। ਉਹਨਾਂ ਅਮੀਰਾਂ ਕੋਲੇ ਸਾਧਨ ਜ਼ਿਆਦਾ ਹੋ ਸਕਦੇ ਆ, ਉਹਨਾਂ ਅਮੀਰਾਂ ਕੋਲੇ ਕਾਰਾਂ ਜ਼ਿਆਦਾ ਹੋ ਸਕਦੀਆਂ, ਉਹ ਵੱਡੇ ਵੱਡੇ ਪੋਸਟਰ ਲਾ ਸਕਦੇ ਆ, ਪਰ ਉਹਨਾਂ ਅਮੀਰਾਂ ਕੋਲੇ ਵੋਟਾਂ ਨਹੀਂ ਹੈਗੀਆਂ। ਵੋਟਾਂ ਕਿਹਦੇ ਕੋਲੇ ਨੇ? ਸਾਡੇ ਕੋਲੇ ਨੇ। ਇਹ ਵੋਟਾਂ ਵਾਲਿਆਂ ਦੀ ਨੋਟਾਂ ਵਾਲਿਆਂ ਨਾਲ ਲੜਾਈ ਹੈ। ਤੇ ਆਪਣਾ ਚੋਣ ਨਿਸ਼ਾਨ ਕਿਹੜਾ ਆ? ਦਿਖਾਓ ਸਾਨੂੰ। ਇਹ ਚੋਣ ਨਿਸ਼ਾਨ ਹੈ। ਇਹ ਹੁਣ ਤਾਂ ਸੁੱਟ ਨੀਵੀਂ ਪਾ ਕੇ ਖੜਾ, ਤੁਹਾਨੂੰ ਬੇਨਤੀ ਕਰ ਰਿਹਾ ਨੀਵਾਂ ਹੋ ਕੇ ਵੀ ਵੋਟ ਹਾਥੀ ਨੂੰ ਪਾ ਦਿਓ। ਜਦੋਂ ਇਹ ਜਿੱਤ ਕੇ ਮੇਰੇ ਨਾਲ ਜਾਊਗਾ, ਭੈਣ ਮਾਇਆਵਤੀ ਨਾਲ ਜਾਊਗਾ, ਫਿਰ ਉੱਥੇ ਜਾ ਕੇ ਇਹਨੇ ਸੁੰਡ ਆਏਂ ਕਰਨੀ ਝੰਗਾੜਨਾ ਉੱਥੇ ਜਾ ਕੇ। ਉਹ ਸੁੰਡ ਦੇ ਨਾਲ ਫੜ ਕੇ ਸਾਰੇ ਮਨੂਵਾਦੀ ਲੋਕ ਸਭਾ ਤੋਂ ਬਾਹਰ ਮਾਰ ਦੇਣੇ।
ਸਾਰੇ ਮਨੂਵਾਦੀ ਲੋਕ ਸਭਾ ਤੋਂ ਬਾਹਰ ਮਾਰਾਂਗੇ ਤੇ ਆਪਣੇ ਰਹਿਬਰਾਂ ਦਾ, ਸਤਿਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਦਾ ਐਸਾ ਝਾੜੂ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ, ਛੋਟ ਬੜੇ ਸਭ ਬਸੇ, ਰਵਿਦਾਸ ਰਹੇ ਮਕਾਨ, ਉਹ ਰਾਜ ਸਥਾਪਿਤ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਆਸ ਕਰਦਾ, ਮੈਂ ਉਮੀਦ ਕਰਦਾ, ਬਹੁਜਨ ਸਮਾਜ ਪਾਰਟੀ ਦੀ ਸਾਰੀ ਟੀਮ ਤੁਹਾਡੇ ਤੋਂ ਆਸ ਕਰਦੀ ਆ, ਉਮੀਦ ਕਰਦੀ ਆ ਕਿ ਅਸੀਂ ਮੰਗਵਾਲ ਜੁੱਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਹੁਜਨ ਸਮਾਜ ਪਾਰਟੀ ਵਾਲੇ, ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਤੇ ਬਹੁਜਨ ਸਮਾਜ ਪਾਰਟੀ ਨੂੰ ਸੱਦਾ ਦਿੱਤਾ, ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਸਾਰਿਆਂ ਨੂੰ ਸੱਦਾ ਦਿੱਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
की बात करेगा। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੱਤੂਗਾ ਬਈ ਜਿੱਤੂਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੇ ਲੈਣੇ ਨੇ ਹੱਕ ਜਵਾਨਾ, ਜੇ ਲੈਣੇ ਨੇ ਹੱਕ ਜਵਾਨਾ।